ਕੀ ਤੁਸੀਂ ਵੀ ਕੁੱਤੇ ਰੱਖਣ ਦੇ ਸ਼ੌਕੀਨ ਹੋ? ਇਹ ਖਬਰ ਹੈ ਸਾਡੀ ਕੁੱਤੇ ਰੱਖਣ ਦੇ ਸ਼ੌਕੀਨਾਂ ਵਾਸਤੇ। ਤੁਸੀਂ ਅੱਜ ਤੱਕ ਕਿੰਨਾ ਕੁ ਮਹਿੰਗਾ ਕੁੱਤਾ ਖਰੀਦਿਆ ਹੋਣਾ? ਤੁਸੀਂ 50,000 ਦਾ, ਲੱਖ ਦਾ, 5 ਲੱਖ ਦਾ, 10 ਦਾ ਜਾਂ ਫਿਰ 1 ਕਰੋੜ ਤੱਕ ਖਰੀਦਿਆ ਹੋਣਾ ਜਾਂ ਫਿਰ 10 ਕਰੋੜ ਤੱਕ ਵੀ ਖਰੀਦ ਸਕਦੇ ਹੋ। ਪਰ ਅੱਜ ਅਸੀਂ ਤੁਹਾਨੂੰ ਜਿਸ ਕੁੱਤੇ ਦੀ ਕੀਮਤ ਦੱਸਣ ਜਾ ਰਹੇ ਹਾਂ, ਜਿਹੜੇ ਕੁੱਤੇ ਤੁਸੀਂ ਖਰੀਦੇ ਹੋਣਗੇ ਉਹਨਾਂ ਦੀ ਕੀਮਤ ਤਾਂ ਕੁਛ ਵੀ ਨਹੀਂ, ਪਰ ਜਿਹੜਾ ਕੁੱਤਾ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਸ ਦੀ ਕੀਮਤ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇੰਨੀ ਮਹਿੰਗੀ ਬਰੀਡ ਵੀ ਹੁੰਦੀ ਹੈ। ਸੋ ਅਸੀਂ ਜਿਸ ਕੁੱਤੇ ਦੀ ਗੱਲ ਕਰ ਰਹੇ ਹਾਂ, ਇਹ 50 ਕਰੋੜ ਦਾ ਕੁੱਤਾ ਵਿਕਿਆ। ਅਸੀਂ ਗੱਲ ਕਰ ਰਹੇ ਹਾਂ ਬੈਂਗਲੁਰੂ ਦੇ ਵਿੱਚ ਐਸ ਸਤੀਸ਼ ਨਾਮ ਦੇ ਬੰਦੇ ਨੇ ਇਸ ਕੁੱਤੇ ਨੂੰ ਖਰੀਦਿਆ 50 ਕਰੋੜ ਦੀ ਕੀਮਤ ਲਾ ਕੇ। ਸੋ ਇਸ ਬੰਦੇ ਨੂੰ ਕੁੱਤਿਆਂ ਦਾ ਇੰਨਾ ਜ਼ਿਆਦਾ ਸ਼ੌਂਕ ਹੈ ਕਿ ਇਹਨੇ 7 ਕਿੱਲਿਆਂ ਦੇ ਵਿੱਚ ਕੁੱਤਿਆਂ ਦਾ ਫਾਰਮ ਬਣਾਇਆ ਹੋਇਆ ਹੈ। ਸੋ ਆਪਾਂ ਅੱਜ ਤੱਕ ਸੁਣਿਆ ਹੀ ਸੀ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਸੋ ਆਪਾਂ ਸੱਚ ਹੀ ਸੁਣਿਆ ਕਿ ਸ਼ੌਂਕ ਦਾ ਵਾਕਈ ਕੋਈ ਮੁੱਲ ਨਹੀਂ ਹੁੰਦਾ। ਤੁਸੀਂ ਇਸ ਬੰਦੇ ਨੂੰ ਦੇਖ ਸਕਦੇ ਹੋ ਕਿ ਇਸ ਬੰਦੇ ਨੇ 50 ਕਰੋੜ ਦੀ ਕੀਮਤ ਤੇ ਇਸ ਕੁੱਤੇ ਨੂੰ ਖਰੀਦਿਆ ਹੈ। ਸੋ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਦੇ ਵਿੱਚ ਜਿਹੜਾ ਇਹ ਕੁੱਤਾ ਹੈ, ਇਸ ਦੀ ਬਰੀਡ ਹੈ wolfdog. ਸੋ ਜਿਹੜਾ ਇਹ ਬੰਦਾ ਹੈ ਜਿਸ ਨੇ ਇਸ ਕੁੱਤੇ ਨੂੰ ਹੱਥ ਦੇ ਵਿੱਚ ਫੜਿਆ ਹੋਇਆ, ਇਹ ਬੰਦਾ ਹੁਣ ਇਸ ਕੁੱਤੇ ਦਾ ਮਾਲਕ ਬਣ ਚੁੱਕਿਆ। ਇਸ ਬੰਦੇ ਦਾ ਨਾਮ ਹੈ ਐਸ ਸਤੀਸ਼, ਜੋ ਕਿ ਬੰਗਲੁਰੂ ਦਾ ਹੈ। ਬੰਗਲੁਰੂ ਦੇ ਵਿੱਚ ਇਸ ਬੰਦੇ ਨੇ ਕੁੱਤੇ ਨੂੰ 50 ਕਰੋੜ ਦੀ ਕੀਮਤ ਦੇ ਵਿੱਚ ਖਰੀਦਿਆ। ਇਸ ਬਰੀਡ ਦੇ ਕੁੱਤੇ ਇਸ ਦੁਨੀਆ ਦੇ ਵਿੱਚ ਸਭ ਤੋਂ ਮਹਿੰਗੀ ਬਰੀਡ ਦੇ ਵਿੱਚ ਆਉਂਦੇ ਹਨ। ਇਹ ਕੁੱਤੇ ਭੇੜੀਏ ਔਰ ਕੋਕੇਸ਼ੀਅਨ ਸ਼ੈਫਰਡ ਦੇ ਵਿੱਚ ਦਾ ਕ੍ਰੋਸ ਬਰੀਡ ਹੁੰਦਾ। ਮੰਨਿਆ ਇਹ ਵੀ ਜਾ ਰਿਹਾ ਹੈ ਕਿ ਇਹ ਕੁੱਤਾ ਇਸ ਬਰੀਡ ਦਾ ਪਹਿਲਾ ਕੁੱਤਾ ਹੈ। ਸੋ ਸਤੀਸ਼ ਦੇ ਕੋਲ ਪਹਿਲਾਂ ਹੀ 150 ਤੋਂ ਜ਼ਿਆਦਾ ਕੁੱਤਿਆਂ ਦੀਆਂ ਨਸਲਾਂ ਹੈਗੀਆਂ ਨੇ। ਸਤੀਸ਼ ਨੇ ਦੱਸਿਆ ਕਿ ਉਹਨੂੰ ਕੁੱਤਿਆਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਸੋ ਇਸ ਦੇ ਵਿੱਚ ਸਤੀਸ਼ ਨੇ ਵੀ ਦੱਸਿਆ ਕਿ ਉਹਨੇ 7 ਕਿੱਲਿਆਂ ਦੇ ਵਿੱਚ ਇਹਨਾਂ ਕੁੱਤਿਆਂ ਦੀ ਰਹਿਣ ਦੀ ਜਗ੍ਹਾ ਬਣਾਈ ਹੋਈ ਹੈ। ਸੋ ਉਹਨਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਬਰੀਡ ਦੇ ਕੁੱਤੇ ਰੱਖੇ ਹੋਏ ਨੇ। ਸੋ ਹੋਰ ਵੀ ਜੋ ਵੀ ਉਹਨੂੰ ਜਾਨਵਰਾਂ ਦੇ ਸ਼ੌਂਕ ਨੇ, ਸਾਰੇ ਜਾਨਵਰ ਉਸ ਫਾਰਮ ਦੇ ਵਿੱਚ ਰੱਖੇ ਹੋਏ ਨੇ ਤੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਆ ਕਾਫੀ ਜ਼ਿਆਦਾ ਟਾਈਟ ਕੀਤੀ ਹੋਈ ਆ। ਜੇ ਆਪਾਂ ਸਾਈਡਾਂ ਤੇ ਕਹੀਏ ਤੇ ਸਰਾਊਂਡਿੰਗ ਵੀ ਬਣੀ ਹੋਈ ਹੈ, ਕੰਧਾਂ ਵੀ ਕੀਤੀਆਂ ਹੋਈਆਂ ਨੇ ਤੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ। ਸੋ ਅਸੀਂ ਜਿਵੇਂ ਪਹਿਲਾਂ ਵੀ ਕਿਹਾ ਸੀ ਕਿ ਜੇਕਰ ਤੁਸੀਂ ਵੀ ਕੁੱਤੇ ਰੱਖਣ ਦੇ ਸ਼ੌਕੀਨ ਹੋ, ਸੋ ਇਹ ਖਬਰ ਹੀ ਕੁੱਤੇ ਰੱਖਣ ਦੇ ਸ਼ੌਕੀਨਾਂ ਵਾਸਤੇ ਸੀਗੇ। ਸੋ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਕਿ ਤੁਹਾਡੇ ਕੋਲ ਕਿਹੜੀ ਬਰੀਡ ਦਾ ਕੁੱਤਾ ਹੈ ਤੇ ਕਿੰਨਾ ਮਹਿੰਗਾ ਕੁੱਤਾ ਤੁਹਾਡੇ ਕੋਲ ਹੈਗਾ। ਸੋ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਦੇ ਵਿੱਚ ਜਿਹੜਾ ਇਹ ਕੁੱਤਾ ਹੈ, ਇਸ ਦੀ ਬਰੀਡ ਹੈ wolfdog. ਸੋ ਜਿਹੜਾ ਇਹ ਬੰਦਾ ਹੈ ਜਿਸ ਨੇ ਇਸ ਕੁੱਤੇ ਨੂੰ ਹੱਥ ਦੇ ਵਿੱਚ ਫੜਿਆ ਹੋਇਆ, ਇਹ ਬੰਦਾ ਹੁਣ ਇਸ ਕੁੱਤੇ ਦਾ ਮਾਲਕ ਬਣ ਚੁੱਕਿਆ। ਇਸ ਬੰਦੇ ਦਾ ਨਾਮ ਹੈ ਐਸ ਸਤੀਸ਼, ਜੋ ਕਿ ਬੰਗਲੁਰੂ ਦਾ ਹੈ। ਬੰਗਲੁਰੂ ਦੇ ਵਿੱਚ ਇਸ ਬੰਦੇ ਨੇ ਕੁੱਤੇ ਨੂੰ 50 ਕਰੋੜ ਦੀ ਕੀਮਤ ਦੇ ਵਿੱਚ ਖਰੀਦਿਆ। ਇਸ ਬਰੀਡ ਦੇ ਕੁੱਤੇ ਇਸ ਦੁਨੀਆ ਦੇ ਵਿੱਚ ਸਭ ਤੋਂ ਮਹਿੰਗੀ ਬਰੀਡ ਦੇ ਵਿੱਚ ਆਉਂਦੇ ਹਨ। ਇਹ ਕੁੱਤੇ ਭੇੜੀਏ ਔਰ ਕੋਕੇਸ਼ੀਅਨ ਸ਼ੈਫਰਡ ਦੇ ਵਿੱਚ ਦਾ ਕ੍ਰੋਸ ਬਰੀਡ ਹੁੰਦਾ। ਮੰਨਿਆ ਇਹ ਵੀ ਜਾ ਰਿਹਾ ਹੈ ਕਿ ਇਹ ਕੁੱਤਾ ਇਸ ਬਰੀਡ ਦਾ ਪਹਿਲਾ ਕੁੱਤਾ ਹੈ। ਸੋ ਸਤੀਸ਼ ਦੇ ਕੋਲ ਪਹਿਲਾਂ ਹੀ 150 ਤੋਂ ਜ਼ਿਆਦਾ ਕੁੱਤਿਆਂ ਦੀਆਂ ਨਸਲਾਂ ਹੈਗੀਆਂ ਨੇ। ਸਤੀਸ਼ ਨੇ ਦੱਸਿਆ ਕਿ ਉਹਨੂੰ ਕੁੱਤਿਆਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਸੋ ਇਸ ਦੇ ਵਿੱਚ ਸਤੀਸ਼ ਨੇ ਵੀ ਦੱਸਿਆ ਕਿ ਉਹਨੇ 7 ਕਿੱਲਿਆਂ ਦੇ ਵਿੱਚ ਇਹਨਾਂ ਕੁੱਤਿਆਂ ਦੀ ਰਹਿਣ ਦੀ ਜਗ੍ਹਾ ਬਣਾਈ ਹੋਈ ਹੈ। ਸੋ ਉਹਨਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਬਰੀਡ ਦੇ ਕੁੱਤੇ ਰੱਖੇ ਹੋਏ ਨੇ। ਸੋ ਹੋਰ ਵੀ ਜੋ ਵੀ ਉਹਨੂੰ ਜਾਨਵਰਾਂ ਦੇ ਸ਼ੌਂਕ ਨੇ, ਸਾਰੇ ਜਾਨਵਰ ਉਸ ਫਾਰਮ ਦੇ ਵਿੱਚ ਰੱਖੇ ਹੋਏ ਨੇ ਤੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਆ ਕਾਫੀ ਜ਼ਿਆਦਾ ਟਾਈਟ ਕੀਤੀ ਹੋਈ ਆ।
ਜੇ ਆਪਾਂ ਸਾਈਡਾਂ ਤੇ ਕਹੀਏ ਤੇ ਸਰਾਊਂਡਿੰਗ ਵੀ ਬਣੀ ਹੋਈ ਹੈ, ਕੰਧਾਂ ਵੀ ਕੀਤੀਆਂ ਹੋਈਆਂ ਨੇ ਤੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ। ਸੋ ਅਸੀਂ ਜਿਵੇਂ ਪਹਿਲਾਂ ਵੀ ਕਿਹਾ ਸੀ ਕਿ ਜੇਕਰ ਤੁਸੀਂ ਵੀ ਕੁੱਤੇ ਰੱਖਣ ਦੇ ਸ਼ੌਕੀਨ ਹੋ, ਸੋ ਇਹ ਖਬਰ ਹੀ ਕੁੱਤੇ ਰੱਖਣ ਦੇ ਸ਼ੌਕੀਨਾਂ ਵਾਸਤੇ ਸੀਗੇ। ਸੋ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਕਿ ਤੁਹਾਡੇ ਕੋਲ ਕਿਹੜੀ ਬਰੀਡ ਦਾ ਕੁੱਤਾ ਹੈ ਤੇ ਕਿੰਨਾ ਮਹਿੰਗਾ ਕੁੱਤਾ ਤੁਹਾਡੇ ਕੋਲ ਹੈਗਾ।